ਇੱਕ activa ਦੇ ਉੱਪਰ ਚਾਰ ਵਿਅਕਤੀ ਸਵਾਰ ਹੋ ਕੇ ਜਾ ਰਹੇ ਆ। ਟ੍ਰੈਫਿਕ ਰੂਲਾਂ ਦੀ ਬਹੁਤ ਵਾਇਲੇਸ਼ਨ ਹੈ। ਟ੍ਰੈਫਿਕ ਰੂਲਾਂ ਦੀ ਵਾਇਲੇਸ਼ਨ ਹੈ, ਉਹ ਕਿਸੇ ਵੀ ਕੀਮਤ ਤੇ ਬਰਦਾਸ਼ਤ ਨਹੀਂ ਕਰਾਂਗੇ। ਐਡਰੈਸ ਕਢਾ ਕੇ ਅੱਜ ਅਸੀਂ ਉਹਨਾਂ ਦੇ ਘਰ ਆਏ ਆ। activa ਜਿਹੜੀ ਮੌਕੇ ਤੇ ਅਸੀਂ ਫੜ ਲਈ ਹੈ। ਮੋਟਾ ਚਲਾਨ ਹੈ ਉਹ ਅਸੀਂ ਕੀਤਾ ਹੈ। ਸਾਡੇ ਅੱਖ ਤੇ ਕੰਨ ਬਣ ਕੇ ਸਾਡਾ ਸਾਥ ਦਿਓ ਤਾਂ ਜੋ ਅਸੀਂ ਇਸ ਮਿਸ਼ਨ ਦੇ ਵਿੱਚ ਕਾਮਯਾਬ ਹੋ ਸਕੀਏ। ਜਿਹੜੇ ਚਾਰ ਵਿਅਕਤੀ ਇੱਕ activa ਤੇ ਬੈਠੇ ਸੀ, ਉਹਨਾਂ ਦਾ ਗਿਫਟ ਜਿਹੜਾ ਉਹ ਤਿਆਰ ਹੈ। ਸਾਡੇ ਬਹੁਤ ਹੀ ਸਤਿਕਾਰਯੋਗ ਸ਼੍ਰੀ ਸੰਦੀਪ ਕੁਮਾਰ ਮਲਿਕ ਜੀ, ਆਈ ਪੀ ਐਸ, ਐਸਐਸਪੀ ਹੁਸ਼ਿਆਰਪੁਰ ਜੀ ਨੇ ਹੁਸ਼ਿਆਰਪੁਰ ਦੇ ਵਿੱਚ ਬਤੌਰ ਐਸਐਸਪੀ ਚਾਰਜ ਸੰਭਾਲਿਆ। ਉਹਨਾਂ ਨੇ ਸਾਨੂੰ ਸ਼ਹਿਰ ਦੀ ਟ੍ਰੈਫਿਕ ਜਿਹੜੀ ਹੈ ਨਿਰਵਿਘਨ ਤੇ ਸੁਚਾਰੂ ਢੰਗ ਨਾਲ ਚਲਾਉਣ ਵਾਸਤੇ ਬਹੁਤ ਹੀ ਅਦਬ ਤੇ ਸਤਿਕਾਰ ਦੇ ਨਾਲ ਜਿਹੜੀਆਂ ਹਦਾਇਤਾਂ ਸਾਨੂੰ ਕੀਤੀਆਂ, ਤੇ ਇਹਦੇ ਵਿੱਚ ਇਹਨਾਂ ਹਦਾਇਤਾਂ ਦੀ ਪਾਲਣਾ ਕਰਦੇ ਅਸੀਂ ਦੇਖਿਆ ਕਿ ਇੱਕ activa ਦੇ ਉੱਪਰ ਚਾਰ ਵਿਅਕਤੀ ਸਵਾਰ ਹੋ ਕੇ ਜਾ ਰਹੇ ਆ, ਜੋ ਕਿ ਟ੍ਰੈਫਿਕ ਰੂਲਾਂ ਦੀ ਬਹੁਤ ਵਾਇਲੇਸ਼ਨ ਹੈ। ਅਸੀਂ ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚ ਜਿਹੜੀ ਟ੍ਰੈਫਿਕ ਰੂਲਾਂ ਦੀ ਵਾਇਲੇਸ਼ਨ ਹੈ, ਉਹ ਕਿਸੇ ਵੀ ਕੀਮਤ ਤੇ ਬਰਦਾਸ਼ਤ ਨਹੀਂ ਕਰਾਂਗੇ। ਉਹ ਵਿਅਕਤੀਆਂ ਦਾ ਅਸੀਂ ਬਜਰੀਆ ਜਿਹੜੇ ਸਾਡੇ ਸੋਰਸ ਹੈ ਉਹਨਾਂ ਰਾਹੀਂ ਉਹਨਾਂ ਦਾ ਐਡਰੈਸ ਕਢਾ ਕੇ ਅੱਜ ਅਸੀਂ ਉਹਨਾਂ ਦੇ ਘਰ ਆਏ ਹਾਂ। ਤੋਂ activa ਜਿਹੜੀ ਮੌਕੇ ਤੇ ਅਸੀਂ ਫੜ ਲਈ ਹੈ ਤੇ ਉਹਨਾਂ ਦਾ ਜਿਹੜਾ ਮੋਟਾ ਚਲਾਨ ਹੈ ਉਹ ਅਸੀਂ ਕੀਤਾ ਹੈ, ਤਾਂ ਜੋ ਸ਼ਹਿਰ ਦੇ ਵਿੱਚ ਕੋਈ ਵੀ ਵਿਅਕਤੀ ਟ੍ਰੈਫਿਕ ਰੂਲਾਂ ਦੀ ਜਿਹੜੀ ਹੈਗੀ ਹੈ, ਟ੍ਰੈਫਿਕ ਰੂਲਾਂ ਦੇ ਵਿੱਚ ਕੋਈ ਔਕੜ ਪੈਦਾ ਨਾ ਕਰੇ ਅਤੇ ਟ੍ਰੈਫਿਕ ਰੂਲਾਂ ਦੀ ਪਾਲਣਾ ਕਰੇ। ਅਗਰ ਕੋਈ ਵਿਅਕਤੀ ਟ੍ਰੈਫਿਕ ਰੂਲਾਂ ਦੀ ਪਾਲਣਾ ਨਹੀਂ ਕਰੇਗਾ ਤੇ ਉਸ ਨੂੰ ਜਿਹੜੇ ਆ ਗਿਫਟ ਹੈ ਉਹ ਸਮੇਂ-ਸਮੇਂ ਸਿਰ ਦਿੱਤੇ ਜਾਣਗੇ। ਇਸ ਕਰਕੇ ਮੈਂ ਇਸ ਮਾਧਿਅਮ ਰਾਹੀਂ ਸਾਰੇ ਹੁਸ਼ਿਆਰਪੁਰ ਵਾਸੀਆਂ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਪਲੀਜ਼ ਸਾਡੇ ਅੱਖ ਤੇ ਕੰਨ ਬਣ ਕੇ ਸਾਡਾ ਸਾਥ ਦਿਓ ਤਾਂ ਜੋ ਅਸੀਂ ਇਸ ਮਿਸ਼ਨ ਦੇ ਵਿੱਚ ਕਾਮਯਾਬ ਹੋ ਸਕੀਏ। ਇਹਨਾਂ ਵਿਅਕਤੀਆਂ ਦਾ, ਜਿਹੜੇ ਚਾਰ ਵਿਅਕਤੀ ਇੱਕ activa ਤੇ ਬੈਠੇ ਸੀ, ਉਹਨਾਂ ਦਾ ਗਿਫਟ ਜਿਹੜਾ ਉਹ ਤਿਆਰ ਹੈ, ਉਹ ਅਸੀਂ ਦੇ ਰਹੇ ਹਾਂ, ਤੇ ਪਲੀਜ਼ ਇਸ ਗਿਫਟ ਨੂੰ ਸੰਭਾਲ ਕੇ ਰੱਖਣਾ ਤੇ ਘਰੋਂ ਜਾਂਦੇ ਸਮੇਂ ਸਵੇਰੇ ਇਹਨੂੰ ਦੇਖ ਕੇ ਜਾਣਾ ਤਾਂ ਜੋ ਤੁਸੀਂ ਅੱਗੇ ਤੋਂ ਟ੍ਰੈਫਿਕ ਰੂਲਾਂ ਦੀ ਪਾਲਣਾ ਜਿਹੜੀ ਹੈ ਕਰਦੇ ਰਹੋ। ਧੰਨਵਾਦ।